ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਉਹ ਲੇਡੀ ਸੂਟ ਦਾ ਲਾਈਨਿੰਗ ਵਾਲੇ ਦਾ, ਹਨਾ। ਪ੍ਰੈਸ ਮੈਂ ਤੇ ਮਾਰ ਲਈ। ਸਭ ਤੋਂ ਪਹਿਲਾਂ ਪ੍ਰੈਸ ਮਾਰ ਲਿਆ ਕਰੋ, ਕਈ ਵਾਰੀ ਕੱਪੜੇ ਨੇ ਸੁੰਗੜਨਾ ਹੁੰਦਾ ਹਨਾ, ਘਟਣਾ ਵਧਣਾ ਹੁੰਦਾ, ਪਹਿਲੀ ਘੱਟ ਵਧ ਜਾਂਦਾ। ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਵਿਛਾ ਦੇਣਾ। ਕੱਪੜਾ ਹੈਗਾ ਇਹ 2.5 ਮੀਟਰ ਲਗਭਗ। ਆਹ ਜਿਹੜੇ ਫੁੱਲ ਜਿਹੇ ਉੱਪਰ ਨੂੰ ਜਾਂਦੇ ਆ, ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਠੀਕ ਆ। ਜਿੰਨੀ ਵੀ ਹੈਗੀ ਨਾ ਇਹਦੇ ਵਿੱਚ ਉੱਪਰ ਨੂੰ ਜਾ ਰਹੀ ਆ, ਜਿੰਨਾ ਕਮੀਜ਼ ਦੇ ਵਿੱਚੋਂ ਕੱਪੜਾ ਬਚਣਾ ਉਹ ਆਪਾਂ ਦੁਪੱਟੇ ਤੇ ਵੀ ਲਾਉਣਾ ਹੈਗਾ, ਤਾਂ ਪੂਰਾ ਧਿਆਨ ਦੇ ਨਾਲ ਸੰਜਮ ਦੇ ਨਾਲ ਕੱਪੜਾ ਵਰਤਾਂਗੇ। ਕਿੱਥੋਂ ਕੀ ਕੀ ਕੱਢਣਾ, ਕਿੱਥੋਂ ਕੀ ਕੱਢਣਾ। ਨਾਪ ਦੀ ਵੀਡੀਓ ਮੈਂ ਦੂਸਰੇ ਚੈਨਲ ਤੇ ਪਾਤੀ, ਜਿਹੜੀਆਂ ਭੈਣਾਂ ਕੋਲੇ ਦੂਸਰੇ ਚੈਨਲ ਦਾ ਲਿੰਕ ਹੈ ਨਹੀਂਗਾ ਉਹ ਮੇਰੇ ਤੋਂ ਮੰਗ ਲਿਓ ਵੀ ਦੂਸਰੇ ਚੈਨਲ ਦਾ ਲਿੰਕ ਬਈ ਸਾਨੂੰ ਦੇ ਦਿਓ। WhatsApp ਤੇ ਜਾ ਕੇ ਮੰਗ ਸਕਦੇ ਹੋ, YouTube ਤੇ ਜਾ ਕੇ ਮੰਗ ਸਕਦੇ ਹੋ ਦੂਸਰੇ ਚੈਨਲ ਦਾ ਲਿੰਕ, ਹੈ ਨਾ। ਤਾਂ ਆ ਜਾਓ ਆਪਾਂ ਇਹਨੂੰ ਕਰਦੇ ਹਾਂ ਸ਼ੁਰੂ। ਜਿਹੜਾ ਹਿੱਪ ਹੈਗੀ ਇਹਨਾਂ ਦੀ ਉਹ 22.5 ਇੰਚ ਤੇ ਘੇਰਾ ਹੈਗਾ 23। ਆਪਾਂ ਘੇਰੇ ਦੇ ਹਿਸਾਬ ਦੇ ਨਾਲ ਹੀ ਕੱਟਾਂਗੇ, ਠੀਕ ਆ। 23 ਇੰਚ ਘੇਰਾ, 3 ਇੰਚ ਆਪਾਂ ਵੱਧ ਰੱਖ ਦਿੰਦੇ ਹਾਂ, 23 ਤੇ 3 26। ਆਪਾਂ ਹੁਣ 26 ਤੇ ਨਿਸ਼ਾਨ ਚੱਕਾਂਗੇ ਸਾਰੇ। ਹਾਂ, 13 ਤੋਂ 26, ਕੰਨੀ ਛੱਡ ਕੇ, ਠੀਕ ਆ। ਕੰਨੀ ਲਾਜ਼ਮੀ ਛੱਡਿਆ ਕਰੋ। ਆਹ 13, 13 ਤੇ 13, ਹਾਂ ਠੀਕ ਆ। ਦੋ ਤਿੰਨ ਥਾਂ ਤੇ ਨਿਸ਼ਾਨ ਲਾ ਲਿਆ ਕਰੋ ਤਾਂ ਕਿ ਨਾ ਆਪਾਂ ਨੂੰ ਸੌਖਾ ਹੋ ਜਾਏ। ਇੱਕ ਵਾਰ ਥੋੜ੍ਹੀ ਪ੍ਰੈਸ ਆਪਾਂ ਲਾਵਾਂਗੇ ਗਰਮ। ਬਾਕੀ ਜੇ ਕਿਸੇ ਨੇ ਐਸੋ ਹੀ ਪ੍ਰੈਸ ਲਿਆਉਣੀ ਆ, ਧਿਆਨ ਰੱਖਣਾ ਪੈਂਦਾ ਚਲਾਉਣ ਵਾਸਤੇ। ਪਹਿਲੋਂ ਗਰਮ ਸੀ ਥੋੜ੍ਹੀ, ਮੈਂ ਹੋਰ ਗਰਮ ਕਰੂੰ, ਫਿਰ ਜਲਦੀ ਗਰਮ ਹੋ ਜਾਂਦੀ ਹੈ ਤੇ ਫਟਾਫਟ ਆਪਾਂ ਨੂੰ ਕੱਢਣੀ ਪੈਂਦੀ ਹੈ, ਯਾਨੀ ਕਿ ਪੂਰਾ ਸੁਚੇਤ ਰਹਿਣਾ ਪੈਂਦਾ। ਇਹ ਨਹੀਂ ਹੈ ਵੀ ਆਪਾਂ ਅਵੇਸਲੇ ਹੋ ਜਾਂਗੇ 2 ਮਿੰਟ ਵੀ, ਥੋੜ੍ਹਾ ਜਿਹਾ ਅਵੇਸਲੇ ਹੋਵਾਂਗੇ ਫਿਰ ਇਹ ਕੱਪੜਾ ਮਚਾਉਣ ਲੱਗੀ ਵੀ ਦੇਰ ਨਹੀਂ ਲਾਉਂਦੀ ਹੈ। ਤਾਂ ਕਰਕੇ ਜੇ ਕਿਸੇ ਭੈਣ ਨੇ ਇਹੋ ਜਿਹੀ ਪ੍ਰੈਸ ਲਿਆਉਣੀ ਨਾ, ਪੂਰਾ ਧਿਆਨ ਦੇ ਨਾਲ, ਇਹ ਥੋੜ੍ਹੇ ਚਿਰ 'ਚ ਹੀ ਗਰਮ ਹੋ ਜਾਂਦੀ, ਜਲਦੀ ਜਾਣੀ ਕਿ ਕੰਮ ਕਰਦੀ ਹੈ ਨਾ। ਬਾਕੀ ਵਲ ਵੁਲ ਪੂਰੇ ਕੱਢਦੀ ਹੈ। ਪਹਿਲਾਂ ਆਪਾਂ ਇੱਧਰਲੇ ਪਾਸੇ ਸੈੱਟ ਕਰ ਲਈਏ ਪੂਰੀ ਚੰਗੀ ਤਰ੍ਹਾਂ। ਨਿਸ਼ਾਨ ਲਾਉਣ ਦਾ ਆਪਣਾ ਇਹੀ ਮਕਸਦ ਆ ਵੀ ਹਲਦਾ ਨਹੀਂ ਕੱਪੜਾ, ਸਾਰੇ ਇੱਧਰਲੇ ਪਾਸੇ ਆ ਗਏ। ਹੁਣ ਆਪਾਂ ਸੈਂਟਰ ਦੇ ਵਿੱਚ ਕਰੀਬ ਪਾਵਾਂਗੇ ਤਾਂ ਕਿ ਕਟਿੰਗ ਵੇਲੇ ਸਹੀ ਆ ਜਾਵੇ, ਲਾਈਨਿੰਗ ਵੀ ਸਹੀ ਕੱਟੀ ਜਾਊਗੀ ਤੇ ਬੈਕ ਪੱਲਾ ਵੀ ਜਿਹੜਾ ਆਪਾਂ ਧਰ ਕੇ ਕੱਟਾਂਗੇ ਉਹ ਬਿਲਕੁਲ ਸਹੀ ਆ ਜਾਊਗਾ, ਹੈ ਨਾ। ਕਰੀਬ ਬਣਾਉਣੀ ਲਾਜ਼ਮੀ ਜ਼ਰੂਰੀ ਆ, ਲਾਈਨਿੰਗ ਕੱਟਣ ਵੇਲੇ ਵੀ ਤੇ ਕੁੜਤੀ ਕੱਟਣ ਵੇਲੇ ਵੀ, ਇਹ ਦੋਨੇ ਚੀਜ਼ਾਂ ਵੇਲੇ ਵਿਚਾਲੇ ਕਰੀਜ਼ ਲਾਜ਼ਮੀ ਬਣਾਇਓ ਚੰਗੀ ਤਰ੍ਹਾਂ। ਜਿੰਨਾ ਕੱਪੜਾ ਉਹਨੇ ਸੁੰਗੜਨਾ ਸੁੰਗੜ ਜੂਗਾ, ਕਿਉਂਕਿ ਹੀਟ ਬਹੁਤ ਜ਼ਿਆਦਾ ਹੈ ਪ੍ਰੈਸ ਦੀ। ਇਹ ਗਰਮ ਹੋ ਹੀ ਜਾਣਾ, ਹੋ ਹੀ ਜਾਣਾ, ਇਹ ਤਾਂ ਹੈ ਨਹੀਂ ਵੀ ਹਟ ਜੂ, ਹੈ ਨਾ। ਜਦ ਤੱਕ ਆਪਾਂ ਇਹਦਾ ਪਲੱਗ ਨਹੀਂ ਕੱਢਾਂਗੇ ਉਦੋਂ ਤੱਕ ਇਹ ਗਰਮ ਹੋਈ ਜਾਂਦੀ ਹੈ। ਤਾਂ ਵਾਰੀ ਵਾਰੀ ਮੈਂ ਕਹਿਣਾ, ਜੇ ਕਿਸੇ ਭੈਣ ਨੇ ਇਸ ਤਰ੍ਹਾਂ ਦੀ ਪ੍ਰੈਸ ਮੰਗਵਾਉਣੀ ਆ, ਪੂਰਾ ਧਿਆਨ ਦੇ ਨਾਲ, ਹੈ ਨਾ, ਕਿਉਂਕਿ ਇਹਨੇ ਤਾਂ ਗਰਮ ਹੋਈ ਜਾਣਾ। ਜੇ ਹੁਣ ਮੈਂ ਪਲੱਗ ਕੱਢ ਦੂੰਗਾ ਫਿਰ ਇਹ ਨਾਲ ਦੀ ਨਾਲ ਰੁਕ ਜੂਗੀ ਉੱਥੇ। ਬਸ ਹੁਣ ਇਹ ਰੁਕ ਗਈ, ਹੁਣ ਇਹ 2, 4, 5 ਮਿੰਟ ਊਂ ਵੀ ਗਰਮ ਰਹਿੰਦੀ ਹੈ ਨਾ। ਮਾੜਾ ਮੋਟਾ ਕੰਮ ਆਪਾਂ ਬਿਨਾਂ ਤਾਰ ਲਾਏ ਤੋਂ ਵੀ ਕਰ ਸਕਦੇ ਹਾਂ। ਆਹ ਜਿਹੜੀ ਲੰਬਾਈ ਇਹਨਾਂ ਦੀ ਹੈਗੀ ਆ ਉਹ ਹੈਗੀ ਆ 44.25। ਇਹਦੇ ਨਾਪ ਦੀ ਮੈਂ ਤੁਹਾਨੂੰ ਦੁਬਾਰੇ ਫੇਰ ਦੱਸ ਦਿਆਂ ਵੀ ਅਮਰਤ ਟੇਲਰ ਸਿਵੀਆਂ ਵਾਲੇ ਤੇ ਵੀਡੀਓ ਪਾਤੀ ਸੀ ਮੈਂ, ਜੇ ਕਿਸੇ ਭੈਣ ਨੇ ਨਾਪ ਦੇਖਣਾ ਤਾਂ ਉਸ ਨਾਪ ਆਪਣਾ ਚੈਨਲ ਤੇ ਜਾ ਕੇ ਵੇਖ ਸਕਦੇ ਹੋ। ਬਾਕੀ ਮੈਂ ਨਾਲ ਇਹਦਾ ਨਾਪ ਪਾਉਂਗਾ ਵੀ, ਹਨਾ। ਇੱਕ ਭੈਣ ਨੇ ਬਹੁਤ ਵਧੀਆ ਸੁਝਾਅ ਦਿੱਤਾ, ਉਹ ਕਹਿੰਦੇ ਬਈ ਤੁਸੀਂ ਨਾਲ ਨਾਪ ਪਾ ਦਿਆ ਕਰੋ, ਮੈਂ ਨਾਲ ਇਹਦਾ ਨਾਪ ਵੀ ਪਾ ਦੂੰ। 44, 45, 46, 47 ਤੇ 47.25 ਟੋਟਲ ਬਣਦਾ, ਕਿਉਂਕਿ ਇਹਨਾਂ ਦੀ ਜਿਹੜੀ ਲੰਬਾਈ ਆ ਉਹ 44.25 ਇੰਚ ਆ। ਆਪਾਂ 47.25 ਦੇ ਨਿਸ਼ਾਨ ਲਾਵਾਂਗੇ। ਆਹ ਪੂਰਾ ਧਿਆਨ ਦੇ ਨਾਲ, ਸੁਚੇਤ ਮਨ ਦੇ ਨਾਲ ਨਿਸ਼ਾਨ ਲਾਉਣੇ ਆ। ਤੀਰਾ ਹੈਗਾ 11.5 ਇਸ ਭੈਣ ਦਾ, ਆਪਾਂ ਲਾਵਾਂਗੇ 12.5 ਦਾ, ਕਿਉਂਕਿ ਬੈਕ ਗਲਾ ਜ਼ਿਆਦਾ ਵੱਡਾ ਹੈ ਨਹੀਂ। 6.25 ਤੇ ਨਿਸ਼ਾਨ ਆਪਾਂ ਲਾ ਰਹੇ ਹਾਂ ਨੀਚੇ ਨੂੰ। ਇਹ ਪੂਰਾ ਧਿਆਨ ਦੇ ਨਾਲ ਲਾਉਣਾ ਭੈਣ ਬਣ ਕੇ ਨਾ, ਧਿਆਨ ਰੱਖਣਾ ਪੂਰਾ। ਵੀ ਕੱਲ੍ਹ ਵੀ ਇੱਕ ਭੈਣ ਦਾ ਫੋਨ ਆਇਆ, ਉਦੋਂ ਮੈਨੂੰ ਐਂ ਜੇ ਦੁੱਖ ਜਿਹਾ ਲੱਗਦਾ ਨਾ ਜਦੋਂ ਤੁਹਾਡਾ ਮੋਢਾ ਵੱਡਾ ਹੋ ਜਾਂਦਾ, ਤਾਂ ਪਹਿਲਾਂ ਧਿਆਨ ਰੱਖਿਆ ਕਰੋ ਇਸ ਚੀਜ਼ਾਂ ਦਾ, ਹਨਾ। ਜਿਵੇਂ ਹੁਣ ਇਸ ਭੈਣ ਦੀ ਜਿਹੜੀ ਛਾਤੀ ਆ ਇੱਥੋਂ ਉਹ 21 ਇੰਚ ਤਿਆਰ ਆ, ਤਾਂ ਆਪਾਂ ਇਹਨੂੰ ਕੀ ਕਰਾਂਗੇ, 6.75 ਕੀ ਲਾਵਾਂਗੇ, ਹਾਂ ਠੀਕ ਆ, 6.75 6.5 ਲਗਭਗ, ਕਿਉਂਕਿ ਕੱਟਣ ਵੇਲੇ ਵੀ ਮੈਂ ਕੈਂਚੀ ਨਾ ਕਈ ਵਾਰੀ ਉੱਪਰ ਨੂੰ ਲਿਆਉਣਾ ਹੁੰਦਾ, ਮੈਨੂੰ ਪਤਾ ਹੁੰਦਾ ਵੀ ਮੋਢਾ ਵੱਡਾ ਹੋ ਜਾਊਗਾ। ਤੁਹਾਨੂੰ ਮੈਂ ਮਿਣ ਕੇ ਵੀ ਦਿਖਾਊਂ ਮੈਂ ਕਿਵੇਂ ਕਹਿ ਰਿਹਾ। 21 ਛਾਤੀ ਇੱਥੋਂ ਮੋਢਾ ਆ ਦੂਜੀ ਸੌਰੀ ਉੱਪਰੋਂ 10.5 ਆ ਜਾਣੀ ਇੱਥੋਂ, ਪੂਰਾ ਧਿਆਨ ਦੇ ਨਾਲ। ਤੇ ਆਹ ਆਪਣਾ 2 ਇੰਚ ਆਪਾਂ ਮਾਰਜਨ ਰੱਖਾਂਗੇ ਵਿੱਚ। ਜਦੋਂ ਤੀਰਾ ਛੋਟਾ ਹੋਵੇ ਨਾ ਤੇ ਫਿਰ ਐਟੋਮੈਟਿਕ ਹੀ ਮੋਢਾ ਵੱਡਾ ਹੋ ਜਾਂਦਾ, ਛਾਤੀ ਉੱਪਰੋਂ ਜ਼ਿਆਦਾ। ਕਈ ਭੈਣਾਂ ਦੇ ਐਮ ਕਹਿੰਦੇ ਬਈ ਤੁਸੀਂ ਐਂ ਕਿਵੇਂ ਰੱਖਦੇ ਹੋ ਇੰਨਾ, ਹਨਾ, ਤਾਂ ਇਹ ਇੰਚ 1.25 ਇੰਚ ਤੱਕ ਰੱਖ ਲਿਆ ਕਰੋ। ਮੇਰਾ ਹੱਥ ਟਿਕਿਆ, ਵੈਸੇ ਮੈਂ ਕਦੇ ਮਿਣਿਆ ਨਹੀਂ, ਥੋੜ੍ਹੀ ਜਾਣਕਾਰੀ ਵਾਸਤੇ ਦੱਸ ਦਿੰਦਾ ਵੀ 1.25 ਇੰਚ ਮੈਂ ਛੱਡ ਦੇਣਾ ਹੁੰਦਾ। ਅਤੇ ਆਹ ਵਾਲਾ ਹਿੱਸਾ ਬਸ ਗਲਾਈ ਤੁਸੀਂ 2 ਤੋਂ ਪਾਉਣੀ ਸ਼ੁਰੂ ਕਰ ਦਿਆ ਕਰੋ, ਕਿਉਂਕਿ ਜਦੋਂ ਦੇ ਅਸੀਂ ਸਿੱਖੇ ਨਾ ਕੋਈ ਆਹ ਬਾਹਲਾ ਨਹੀਂ ਸੀ ਇਹਦਾ, ਹੁਣ ਆਪਾਂ ਨੂੰ ਇੱਥੇ ਉਲਝਾਉਣ ਵਾਲਾ ਕੰਮ ਹੋ ਜਾਂਦਾ ਵੀ 2 ਇੱਥੋਂ ਰੱਖ ਲਓ, 2 ਇੱਥੋਂ, ਇੱਥੋਂ ਇੰਨਾ ਰੱਖ ਲਓ। ਵੈਸੇ ਨੋਰਮਲ ਜਿਵੇਂ ਗਲਾਈ ਆਪਾਂ ਪਾਉਣੀ ਆ, ਨੋਰਮਲ ਗਲਾਈ ਪੈ ਜਾਂਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਹੈ ਨਾ। ਤਾਂ ਸਾਈਡ ਸਿਲਾਈ ਜਿਹੜੀ ਇਹਨਾਂ ਦੀ ਹੈਗੀ ਉਹ 15.5, ਆਪਾਂ ਲਾਵਾਂਗੇ 16 ਇੰਚ ਤੇ। ਅਤੇ ਘੇਰਾ ਹੈਗਾ ਜਿਹੜਾ ਇਹਨਾਂ ਦਾ ਉਹ 22.5 ਆ, ਪਰ ਆਪਾਂ ਇਹਨੂੰ 23 ਦੇ ਹਿਸਾਬ ਨਾਲ ਹੀ ਕੱਟ ਰਹੇ ਹਾਂ, 23 ਤੇ 3 26। ਨਿਸ਼ਾਨ ਲਾਉਣ ਵੇਲੇ ਦੇਖ ਲਾਂਗੇ, ਥੋੜ੍ਹਾ ਜਿਹਾ ਇੱਥੇ ਉਹਨੂੰ ਟਾਈਟ ਕਰ ਦਾਂਗੇ। ਤਾਂ ਆਹ ਦੇਖੋ ਪਹਿਲਾਂ ਮੋਢਾ ਕਿਵੇਂ ਮਿਣਨਾ, ਐਂ ਮੋਢਾ ਜਦੋਂ ਆਪਾਂ ਮਿਣਦੇ ਨਾ, ਇਹ ਆ ਕਿੰਨਾ ਹੋ ਗਿਆ, 10 ਦੂਣੀ 20। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਵੀ ਮੋਢਾ ਵੱਡਾ ਨਾ ਹੋਵੇ। ਜਦੋਂ ਤੀਰਾ ਛੋਟਾ ਹੋਊਗਾ ਆਹ ਏਰੀਆ ਜਿਹੜਾ ਗਲਾਈ ਦੇ ਨਾਲ ਵੱਡਾ ਹੋ ਜਾਂਦਾ। ਤਾਂ ਇੱਥੋਂ ਹੁਣ ਮੈਂ ਇਹਨੂੰ 6.5 ਹੀ ਰੱਖੂੰਗਾ, ਬਾਹਲਾ ਜ਼ਿਆਦਾ ਨਹੀਂ ਰੱਖਦਾ, ਉੱਪਰ ਨੂੰ ਰੱਖ ਕੇ ਕੱਟੂੰਗਾ। ਤਾਂ ਕਰਕੇ ਇਸ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਜੇ 21 ਦੀ ਥਾਂ 'ਤੇ 22 ਹੁੰਦਾ ਇੱਥੋਂ, ਫਿਰ ਆਪਾਂ ਇਹਨੂੰ 6, 6.25 ਰੱਖਣਾ। ਜੇ ਨਹੀਂ ਸਮਝ ਆਈ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ। ਜੇ ਸਮਝ ਲੱਗਦੀ ਹੈ ਤਾਂ ਵੀ ਕਮੈਂਟ ਕਰਿਆ ਕਰੋ ਵੀ ਹਾਂ ਬਈ ਹੁਣ ਸਾਡੇ ਸਮਝ ਲੱਗ ਗਈ ਵੀ ਤੁਸੀਂ ਕਿਵੇਂ ਕਹਿ ਰਹੇ ਹੋ, ਹੈ ਨਾ। ਤਾਂ ਨੀਚੇ ਆਪਾਂ ਰੱਖਾਂਗੇ 2.25 ਆਹ ਵਾਲਾ ਹਿੱਸਾ, ਠੀਕ ਆ।
ਤੇ ਬਾਕੀ ਹੈ ਨਾ ਮੋਢਾ ਆਪਾਂ ਨੇ ਮਿਣ ਹੀ ਲਿਆ ਸੀ, ਤੀਰਾ ਮੈਂ ਤੁਹਾਨੂੰ ਦੱਸਤਾ ਵੀ ਜਿੰਨਾ ਭੈਣਾਂ ਦਾ ਗਲਾ ਪਿਛਲਾ 6 6.5 ਤੋਂ ਘੱਟ ਹੁੰਦਾ, ਉਹਨਾਂ ਦਾ ਤੀਰਾ 1 ਇੰਚ ਵੱਧ ਪਾ ਲਿਆ ਕਰੋ, ਜਿਵੇਂ 11 ਤਾਂ 12 ਜੋ ਵੀ ਹੈ ਉਸ ਤੋਂ ਵੱਧ, ਠੀਕ ਆ। ਇਹਨਾਂ ਦਾ ਆਪਣਾ ਮੋਢਾ ਸੀਗਾ ਕਮੀਜ਼ ਦਾ 18.5, ਯਾਨੀ ਕਿ 9.25 ਇੰਚ। ਇਹ ਹਰ ਇੱਕ ਦੇ ਅਲੱਗ-ਅਲੱਗ, ਕੋਈ ਇੱਥੋਂ ਖੁੱਲ੍ਹਾ ਪਾ ਕੇ ਖੁਸ਼ ਆ, ਕੋਈ ਭੀੜਾ, ਤਾਂ ਕਰਕੇ ਆਪਾਂ ਹਰ ਇੱਕ ਦੇ ਇੱਕੋ ਹੱਥ ਨਹੀਂ ਰੱਖ ਸਕਦੇ, ਥੋੜ੍ਹਾ ਜਿਹਾ ਗਾਹਕ ਦੇ ਹਿਸਾਬ ਦੇ ਨਾਲ ਚੱਲਣਾ ਪੈਂਦਾ, ਠੀਕ ਹੈ। ਉੱਪਰ ਨੂੰ ਰੱਖ ਕੇ ਚੱਲੂੰਗਾ ਮੈਂ, ਕਿਉਂਕਿ ਆਹ ਮੋਢਾ ਜ਼ਿਆਦਾ ਵੱਡਾ ਹੋ ਜਾਊਗਾ। ਇਹਨਾਂ ਦਾ ਮੋਢਾ ਉਹ 9.25 ਆ। ਤੇ ਆਹ ਦੇਖੋ, ਮੈਂ ਤੁਹਾਨੂੰ ਕੋਈ ਫਿਰ ਮਿਣ ਕੇ ਦਿਖਾਦਾ ਕਿੰਨਾ ਆ ਰਿਹਾ, 20 ਆ ਰਿਹਾ, 10 ਨੂੰ 20। ਮੋਢਾ ਵੱਡਾ ਹੋਊਗਾ ਮੱਲੋ ਮੱਲੀ, ਤਾਂ ਆਪਾਂ 6.5 ਤੇ ਹੀ ਕੱਟਾਂਗੇ। ਹੁਣ ਮੇਰਾ ਨਿਸ਼ਾਨ ਜਿਹੜਾ ਲਾਇਆ ਸੀ, ਮੈਂ 6.75 ਤੇ ਲਾਇਆ ਸੀ ਨਾ, ਤਾਂ ਪਤਾ ਲੱਗ ਜਾਂਦਾ ਕਿਉਂਕਿ ਗੋਲਾਈ ਦੱਸਦੀ ਹੈ ਨਾ ਵੀ ਮੋਢਾ ਵੱਡਾ ਹੋਊ। ਜਿਹੜੀਆਂ ਭੈਣਾਂ ਦੇ ਇਹ ਗੱਲ ਸਮਝ ਲੱਗ ਗਈ ਮੈਂ ਕਿਵੇਂ ਕਹਿ ਰਿਹਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸੋ ਵੀ ਹਾਂ ਬਾਈ ਹੁਣ ਸਮਝ ਲੱਗ ਗਈ ਵੀ ਕਿਵੇਂ ਤੁਸੀਂ ਕਹਿੰਦੇ ਹੋ, ਹਨਾ। ਜੇ ਨਹੀਂ ਸਮਝ ਲੱਗੀ ਤਾਂ ਕੋਈ ਇਹ ਗੱਲ ਨਹੀਂ ਹੈ ਵੀ ਨਹੀਂ ਤੁਸੀਂ ਸਿੱਖੇ ਨਹੀਂ, ਨਹੀਂ ਸਿੱਖ ਜਾਓਗੇ, ਕੋਈ ਦਿੱਕਤ ਨਹੀਂ। ਹੌਲੀ ਹੌਲੀ ਕਈ ਚੀਜ਼ਾਂ ਦੋ ਦੋ ਵਾਰੀ ਚਾਰ ਚਾਰ ਵਾਰੀ ਸਮਝ ਆਉਂਦੀਆਂ, ਕੋਈ ਐਡੀ ਗੱਲ ਨਹੀਂ। ਤਾਂ ਦੱਸ ਦਿਆ ਕਰੋ ਬਸ ਮੈਨੂੰ ਤਾਂ ਵੀ ਹਾਂ ਬਈ ਹੁਣ ਸਮਝ ਲੱਗ ਗਈ ਜਾਂ ਨਹੀਂ ਲੱਗੀ। ਤਾਂ ਨਾਲ ਨਾਲ ਆਪਾਂ ਇਹਨੂੰ ਬੰਨੀ ਚੱਲਾਂਗੇ ਸਟੈਪਲ ਦੇ ਨਾਲ। ਇਸ ਤਰ੍ਹਾਂ ਆਹ ਤਰੀਕਾ ਜ਼ਰੂਰ ਵਰਤਿਆ ਕਰੋ। ਆਹ ਲੱਗ ਗਿਆ ਨਾ, ਫਿਰ ਹਲਦਾ ਨਹੀਂ ਗਾ ਕੱਪੜਾ, ਜਿਵੇਂ ਮਰਜ਼ੀ ਤੁਸੀਂ ਲਾਈਨਿੰਗ ਬਾਅਦ ਦੇ ਵਿੱਚ ਕੱਟ ਸਕਦੇ ਹੋ। ਹਾਂ, ਇੱਥੋਂ ਵੀ ਆਪਾਂ ਬੰਨ੍ਹ ਦਿਆਂਗੇ। ਬਹੁਤ ਸੌਖਾ ਜਿਹਾ ਤਰੀਕਾ ਗਾ। ਹਾਂ, ਆਪਣੇ ਕੋਲ ਏ ਸ਼ੇਪ ਵੀ ਆਇਆ ਹੋਇਆ ਗਾ ਸੂਟ ਕੱਟਣ ਵਾਸਤੇ, ਉਹਦੀ ਵੀ ਲਾਜ਼ਮੀ ਵੀਡੀਓ ਪਾਵਾਂਗੇ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ ਸੀਗੇ ਹਨਾ ਬਈ ਏ ਸ਼ੇਪ ਦਾ ਕੋਈ ਸੂਟ ਕੱਟ ਕੇ ਦਿਖਾਓ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਦੋਂ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਫਿਰ ਵੀਡੀਓ ਤੁਹਾਡੇ ਕੋਲੇ ਆਉਂਦੀ ਨਹੀਂ ਹੈਗੀ। ਕਈ ਵਾਰੀ ਕੁਦਰਤੀ ਚਲੋ ਆਹ ਤਾਂ ਵੀਡੀਓ ਆ ਗਈ ਤੁਹਾਡੇ ਕੋਲੇ, ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ ਫਿਰ ਵੀਡੀਓ ਆਉਂਦੀ ਨਹੀਂ ਗਾਂਹ ਵਾਲੀ, ਹੈ ਨਾ। ਇਹ ਚੀਜ਼ ਲਾਜ਼ਮੀ ਜ਼ਰੂਰੀ ਹੈ। ਜੇ ਕਿਸੇ ਭੈਣ ਨੂੰ ਨਹੀਂ ਆਉਂਦਾ ਤਾਂ ਦੇਖੋ ਵਜਨ ਪਿਆ ਨਾ, ਉੱਪਰ ਰੱਖ ਕੇ ਕੱਟੂੰਗਾ ਮੈਂ, ਉੱਪਰ ਰੱਖ ਕੇ ਮੈਂ ਤਾਂਹੀਓ ਕੱਟਿਆ ਕਿਉਂਕਿ ਮੋਢਾ ਵੱਡੇ ਹੋਣ ਦੇ ਚਾਂਸ ਵੱਧ ਹੈ ਜੀ। ਥੋੜ੍ਹਾ ਛੋਟਾ ਹੋਊਗਾ ਤਾਂ ਛਾਂਟ ਪੈ ਜੂਗੀ, ਵੱਡਾ ਹੋ ਗਿਆ ਇੱਥੋਂ ਵੀ ਵੱਢਣਾ ਪਊ, ਤੁਹਾਨੂੰ ਕੁੜਤੀ ਉੱਚੀ ਕਰਨੀ ਪਵੇ। ਅੱਜ ਵੀ ਇੱਕ ਭੈਣ ਦਾ ਮੈਸੇਜ ਮੈਂ ਪੜ੍ਹ ਰਿਹਾ ਸੀ, ਉਹਨਾਂ ਦਾ ਮੋਢਾ ਕਾਫੀ ਜ਼ਿਆਦਾ ਵੱਡਾ ਹੋ ਗਿਆ ਸੀ। ਇਹੀ ਕਾਰਨ ਆ ਵੀ ਤੁਸੀਂ ਹਰ ਇੱਕ ਦੇ ਇੱਕ ਹੱਥ ਨਾ ਰੱਖਿਆ ਕਰੋ, ਵੀ ਸਾਰਿਆਂ 7 7 7 ਨਹੀਂ ਪਾਉਣਾ ਨਾ, ਕਿਸੇ 6 ਵੀ ਪਾਉਣਾ ਪੈਂਦਾ, ਕਿਸੇ ਦੇ 6.5 ਵੀ ਪਾਉਣਾ ਪੈਂਦਾ। ਇਹ ਚੀਜ਼ਾਂ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਆਹ ਪਿੰਨਾਂ ਜ਼ਰੂਰ ਲਾ ਲਿਆ ਕਰੋ, ਲਾਈਨਿੰਗ ਵਾਲਾ ਸੂਟ ਹਲਦਾ ਨਹੀਂ। ਬਾਕੀ ਜੇ ਨਾਪ ਦਾ ਨਾ ਪਤਾ ਲੱਗੇ ਤਾਂ ਪੁੱਛ ਵੀ ਲਿਓ, WhatsApp 'ਤੇ ਮੰਗਵਾ ਲਿਓ ਮੇਰੇ ਤੋਂ। ਕਈ ਵਾਰੀ ਕਿਸੇ ਨੇ ਆਪਦੀ ਮੰਮੀ ਦਾ ਸੂਟ ਕੱਟਣਾ ਹੁੰਦਾ ਜਾਂ ਆਪਦਾ ਸੂਟ ਕੱਟਣਾ ਹੁੰਦਾ ਇਸ ਨਾਪ ਦਾ, ਹਨਾ। ਇਹ ਨਾਪ ਹੈਗਾ ਉੱਪਰੋਂ 21 ਤੇ ਕਮਰ ਹੈਗੀ 19.5 ਤੇ ਹਿੱਪ ਹੈਗੀ 22.5 2.75 ਇੰਚ ਲਗਭਗ, ਠੀਕ ਆ। ਲਓ ਜੀ, ਇਹਨੂੰ ਬਹੁਤ ਚੀਜ਼ ਆਪਾਂ ਉਵੇਂ ਸੈੱਟ ਕਰਾਂਗੇ। ਇੱਕ ਵਾਰੀ ਪ੍ਰੈਸ ਫਿਰ ਗਰਮ ਲਾ ਲਾਂਗੇ। ਦੇਖੋ, ਸਾਈਡ ਤੇ ਰੱਖਾਂਗੇ ਇਹਨੂੰ ਫੋਲਡ ਕਰਕੇ। ਜਿੰਨਾ ਤੁਸੀਂ ਸਫਾਈ ਨਾਲ ਨਾ ਕੱਟੋਗੇ, ਓਨਾ ਹੀ ਸਫਾਈ ਨਾਲ ਬਣੂਗਾ। ਜੇ ਆਪਾਂ ਪ੍ਰੈਸ ਮਾਰਨੀ ਨਹੀਂ ਹੈ ਨਾ, ਸੂਟ ਤੇ ਦਿਖਾਉਣੀ ਨਹੀਂ ਪ੍ਰੈਸ, ਫਿਰ ਉਹ ਸੂਟ ਦੀ ਫਿਟਿੰਗ ਨਹੀਂ ਸਹੀ ਆਊਗੀ। ਇਹ ਚੀਜ਼ਾਂ ਨਾਲ ਪੂਰਾ ਫਰਕ ਪੈਂਦਾ ਹੈਗਾ। ਜਦੋਂ ਕੱਪੜੇ ਨੇ ਜਿੰਨਾ ਸੁੰਗੜਨਾ ਸੁੰਗੜ ਜੂਗਾ, ਬਾਅਦ ਦੇ ਵਿੱਚ ਆਪਾਂ ਨੂੰ ਦਿੱਕਤ ਨਹੀਂ ਆਉਂਦੀ। ਹਾਂ, ਇੱਕ ਲੀਰ ਵੀ ਆਪਾਂ ਨੂੰ ਇਹਦੇ ਵਿੱਚੋਂ ਸਹਾਈ ਹੈਗੀ, ਕਿਉਂਕਿ ਆਪਾਂ ਇਹਦੇ ਵਿੱਚੋਂ ਕੱਪੜਾ ਕੱਢ ਕੇ ਦੁਪੱਟੇ ਦੇ ਉੱਪਰ ਲਾਉਣਾ ਹੈ। ਇੱਕ ਵਾਰੀ ਪਹਿਲਾਂ ਵਾਂਗੂ ਨਿਸ਼ਾਨ ਲਾ ਲਾਂਗੇ ਆਪਾਂ 26 26 ਤੇ 23 ਤੇ 3 26, 13 ਦੂਣਾ 26, ਐਂ ਲਾ ਲਾ 13। ਇੱਥੋਂ ਵੀ ਲਾਵਾਂਗੇ ਆਪਾਂ 13, ਹਨਾ, ਇੱਥੋਂ ਵੀ ਲਾ ਲਾਂਗੇ ਆਪਾਂ 13। ਐਂ ਚੰਗੀ ਤਰ੍ਹਾਂ ਨਿਸ਼ਾਨ ਲਾ ਲਿਆ ਕਰੋ। ਲਓ ਜੀ, ਪਹਿਲਾਂ ਇੱਧਰਲੇ ਪਾਸੋਂ ਜਿੰਨਾ ਕੁ ਮਾੜਾ ਮੋਟਾ ਵੀ ਵਲ ਹੈਗਾ ਨਾ, ਸਾਰੇ ਕੱਢ ਲਿਆ ਕਰੋ। ਪਹਿਲਾਂ ਹੀ ਪ੍ਰੈਸ ਇੱਕ ਵਾਰੀ ਮਾਰੀ, ਹੁਣ ਆਪਾਂ ਦੁਬਾਰਾ ਇੱਕ ਵਾਰੀ ਤਾਂ ਮਾਰ ਰਹੇ ਹਾਂ ਵੀ ਮਾੜਾ ਜਿਹਾ ਵੀ ਫਰਕ ਨਾ ਰਹੇ ਹੈ ਨਾ। ਬਾਅਦ ਦੇ ਵਿੱਚ ਪੱਟ ਦੇੜ ਕਰਨੀ ਬੜੀ ਔਖੀ ਆ। ਹੁਣ ਆਪਣੇ ਕੋਲ 1-2 ਮਿੰਟ ਹੈਗੇ ਆ, ਨਾਲ ਨਾਲ ਆਪਾਂ ਗੱਲਾਂ ਕਰਦੇ ਜਾਵਾਂਗੇ, ਨਾਲ ਨਾਲ ਕਰੀਬ ਆਉਂਦੀ ਜਾਊਗੀ। ਬਾਕੀ ਜੇ ਕਿਸੇ ਵੀ ਭੈਣ ਨੇ ਫੋਨ ਕਰਨਾ ਮੇਰੇ ਵਾਲੇ ਨੰਬਰ 'ਤੇ, ਉਹ ਬਸ ਬੇਨਤੀ ਹੋਈ ਆ ਵੀ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰਨਾ, ਕੁਛ ਵੀ ਪੁੱਛਣਾ ਭਾਵੇਂ, ਹੈ ਨਾ। ਹਾਂ, WhatsApp 'ਤੇ ਮੈਸੇਜ ਜਿੰਨੇ ਮਰਜ਼ੀ ਛੱਡ ਦਿਆ ਕਰੋ, ਬੋਲ ਬੋਲ ਕੇ ਭੇਜ ਦਿਆ ਕਰੋ, ਲਿਖ ਕੇ ਭੇਜ ਦਿਆ ਕਰੋ। ਉਹ ਜਦੋਂ ਵੀ ਮੇਰੇ ਕੋਲ ਟਾਈਮ ਬਚਦਾ ਮੈਂ ਉਹਦਾ ਜਵਾਬ ਵੀ ਦਿੰਦਾ ਰਹਿੰਦਾ, ਹੈ ਨਾ। ਜਿਹੜੀਆਂ ਭੈਣਾਂ ਪੁਰਾਣੀਆਂ ਜੁੜੀਆਂ ਹੋਈਆਂ ਉਹਨਾਂ ਨੂੰ ਪਤਾ, ਜਿਹੜੀਆਂ ਭੈਣਾਂ ਨਵੀਆਂ ਵੀ ਬਾਈ ਫੋਨ ਨਹੀਂ ਚੱਕਦਾ, ਗੁੱਸਾ ਕਿਸੇ ਵੀ ਭੈਣ ਨੇ ਨਹੀਂ ਕਰਨਾ, ਕਿਉਂਕਿ ਨਾਲ ਦੁਕਾਨ ਦਾ ਵੀ ਕੰਮ ਹੋ ਜਾਂਦਾ ਅਤੇ ਕਟਾਈ ਦਾ ਵੀ ਕੰਮ ਸਾਰਾ ਹੋ ਜਾਂਦਾ, ਇਸ ਕਰਕੇ ਫੋਨ ਨਹੀਂ ਚੱਕਿਆ ਜਾਂਦਾ ਹੈ ਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਹਾਂ, ਸੈੱਟ ਹੋ ਗਿਆ ਨਾ ਆਪਣਾ ਇਹ ਕੱਪੜਾ। ਹੁਣ ਆਪਾਂ ਇਹ ਉੱਤੇ ਫਰੰਟ ਪੱਲਾ ਰੱਖਾਂਗੇ। ਪ੍ਰੈਸ ਇੱਕ ਵਾਰੀ ਫਿਰ ਆਪਾਂ ਆਹ ਦੇਖੋ, ਹੁਣ ਆਪਾਂ ਕੱਢਤੀ, ਇਹ ਉੱਥੇ ਹੀ ਰੁਕ ਗਈ। ਜੇ ਆਪਾਂ ਪਲੱਗ ਨਹੀਂ ਕੱਢਾਂਗੇ, ਇਹਨੇ ਕੰਟੀਨਿਊ ਕੰਟੀਨਿਊ ਗਰਮ ਹੋਈ ਜਾਣਾ, ਹੋਈ ਜਾਣਾ, ਫਿਰ ਕੱਪੜਾ ਵੀ ਮਚਾ ਦੂਗੀ ਨਾ ਲਾਉਣ ਸਾਰ। ਤਾਂ ਕਰਕੇ ਜੇ ਕਿਸੇ ਭੈਣ ਨੇ ਪ੍ਰੈਸ ਮੰਗਵਾਉਣੀ ਆ ਤਾਂ ਧਿਆਨ ਵੀ ਰੱਖਣਾ ਪਊ ਚਲਾਉਣ ਵਾਸਤੇ, ਹੈ ਨਾ। ਇੱਕ ਦੋ ਦਿਨਾਂ ਦੇ ਵਿੱਚ ਹੱਥ ਲੱਗ ਜਾਂਦੀ ਸੀ, ਪਰ ਫਿਰ ਵੀ ਮੈਨੂੰ ਡਰ ਲੱਗਦਾ ਵੀ ਕਿਤੇ ਤੁਸੀਂ ਸੂਟ ਨਾ ਮਚਾ ਲਓ। ਆਹ ਕਰੀਬ ਪਾਉਣ ਦਾ ਆਹ ਮਤਲਬ ਇੱਧਰੋਂ ਇੱਕ ਸੂਤ ਦਾ ਹੀ ਫਰਕ ਨਹੀਂ ਪੈਂਦਾ ਗਾ ਆਪਣਾ। ਟੱਕ ਚੈੱਕ ਕਰਾਂਗੇ, ਟੱਕ ਵੀ ਸਹੀ ਹੈ, ਸਾਰਾ ਕੁਝ ਸਹੀ ਹੈ। ਇੱਧਰੋਂ ਵੀ ਚੈੱਕ ਕਰਾਂਗੇ, ਇੱਧਰੋਂ ਵੀ ਸਹੀ ਹੈ। ਲਓ ਜੀ, ਇੱਥੋਂ ਨਾਲ ਦੀ ਹਲਕਾ ਜਿਹਾ ਮਾਰਜਨ ਰੱਖਣਾ ਹੁੰਦਾ, ਮੈਂ ਤਾਂ ਥੋੜ੍ਹਾ ਜਿਹਾ ਰੱਖਦਾ ਗਾ ਵੀ ਪਿੱਛੇ ਬੁਲਬੁਲੇ ਜਿਹੇ ਨਾ ਆਉਣ। ਤਾਂ ਮੈਂ ਕਮੈਂਟ ਪੜ੍ਹ ਰਿਹਾ ਸੀ ਕਿਸੇ ਭੈਣ ਦਾ, ਉਹ ਕਹਿੰਦੇ ਤੁਸੀਂ ਇੱਥੋਂ ਕਿੰਨਾ ਰੱਖਦੇ ਹੋ, ਹੈ ਨਾ, ਤਾਂ ਇੱਥੋਂ ਕਿੰਨਾ ਰੱਖਦੇ ਹੋ। ਇੱਥੋਂ ਹੋ ਗਿਆ ਲਗਭਗ 2 ਇੰਚ ਬੈਕ ਪੱਲਾ। ਇਹ ਚੀਜ਼ ਦਾ ਧਿਆਨ ਰੱਖਿਓ। ਅਤੇ ਬਾਕੀ ਜਿਹੜੀ ਛਾਂਟ ਆ ਉਹ ਪੈ ਜੂਗੀ ਹਜੇ, ਬਾਂਹ ਚੜਾਉਣ ਤੋਂ ਪਹਿਲਾਂ ਨਾ ਛਾਂਟ ਪਊਗੀ, ਮਾੜੀ ਮੋਟੀ ਪੈ ਜਾਂਦੀ ਉਹ। ਤੁਸੀਂ ਇੱਥੋਂ ਇੰਚ, ਸਵਾ ਇੰਚ, 1.5 ਇੰਚ ਤੱਕ ਰੱਖ ਸਕਦੇ ਹੋ। ਹੁਣ ਆਪਣਾ ਇਹ 1.5 ਵੱਜ ਗਿਆ, ਪਹਿਲਾਂ ਆਪਾਂ ਨਿਸ਼ਾਨ ਲਾਇਆ ਸੀਗਾ ਇੰਚ ਦਾ। ਜਿੰਨੀ ਗੋਲਾਈ ਪਈ ਜਾਊਗੀ ਮੂਹਰ ਨੂੰ ਉਨੀ ਮੋਢਾ ਵੱਡਾ ਹੋਈ ਜਾਊਗਾ। ਜਿਹੜੀਆਂ ਭੈਣਾਂ ਦੀਆਂ ਕੁੜਤੀਆਂ ਪਿੱਛੇ ਹੋ ਜਾਂਦੀਆਂ ਉਹ ਪਿੱਛੋਂ ਵੱਧ ਰੱਖ ਲਿਆ ਕਰੋ, ਪਰ ਮੋਢਾ ਪਹਿਲਾਂ ਛੋਟਾ ਪਾ ਲਿਆ ਕਰੋ ਮੂਹਰਲਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਜੇ ਨਹੀਂ ਮੋਢਾ ਛੋਟਾ ਪਾਉਂਗੇ ਤਾਂ ਫਿਰ ਬਾਅਦ ਦੇ ਵਿੱਚ ਬਾਂਹ ਨਹੀਂ ਚੜ੍ਹਨੀ ਗੀ, ਮੋਢਾ ਜ਼ਿਆਦਾ ਵੱਡਾ ਹੋ ਜਾਊਗਾ, ਹੈ ਨਾ। ਉਸੇ ਤਰ੍ਹਾਂ ਟੱਕਾਂ ਦੇ ਉੱਪਰ ਆਪਾਂ ਟੱਕ ਲਾ ਕੇ, ਹਾਂ ਠੀਕ ਆ, ਇਹ ਲੜਾਂ ਨੂੰ ਨਾ ਆਪਾਂ ਨਾਲ ਦੀ ਨਾਲ ਬੰਨ੍ਹ ਦਿੰਦੇ, ਫਿਰ ਹੱਲ ਜਾਂਦਾ ਕੱਪੜਾ। ਇੱਥੇ ਹੀ ਲਾਵਾਂਗੇ ਆਪਾਂ, ਠੀਕ ਆ ਜੀ। ਇੱਕ ਆਪਾਂ ਇੱਥੇ ਲਾਵਾਂਗੇ ਕਿਉਂਕਿ ਚਾਕਾਂ ਕੋਲੋਂ ਜ਼ਿਆਦਾ ਹੱਲਦਾ ਹੈਗਾ, ਲੋਨ ਕੱਟਣ ਵੇਲੇ ਨਾ ਦਿੱਕਤ ਆਉਂਦੀ ਹੈ। ਲਓ ਜੀ, ਇੱਥੋਂ ਹਲਕਾ ਜਿਹਾ ਆਪਾਂ ਚੱਕਾਂਗੇ ਸਾਈਡ ਤੋਂ, ਬਸ 2 ਸੂਤ, ਠੀਕ ਆ। ਇੰਨਾ ਇੱਥੋਂ ਲਾਵਾਂਗੇ ਆਪਾਂ ਟੱਕਾਂ ਦੇ ਨਾਲ ਟੱਕ ਇਸ ਤਰ੍ਹਾਂ। ਹੁਣ ਹਲਕੀ ਹਲਕੀ ਸ਼ੇਪ ਦੇ ਰਹੇ ਇਹਨੂੰ। ਮੈਨੂੰ ਥੋੜ੍ਹਾ ਜਿਹਾ ਮੋਢਾ ਇਸ ਤਰ੍ਹਾਂ ਲੱਗਦਾ ਜਿਵੇਂ ਛੋਟਾ ਹੁੰਦਾ, ਹਲਕੀ ਜਿਹੀ ਸ਼ੇਪ ਦੇਵਾਂਗੇ, ਬਾਹਲੀ ਜ਼ਿਆਦਾ। ਬਾਕੀ ਜੇ ਛੋਟਾ ਵੀ ਹੋਊ ਨਾ ਮੋਢਾ, ਬਾਅਦ 'ਚ ਬਾਹਾਂ ਚੜਾਉਣ ਵੇਲੇ ਹੋਰ ਛੰਡ ਪੈ ਜਾਊਗੀ। ਪਹਿਲਾਂ ਮੋਢਾ ਵੱਡਾ ਨਹੀਂ ਕੱਟਣਾ ਕਿਸੇ ਭੈਣ ਨੇ, ਬਾਅਦ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਊਗੀ ਫਿਰ ਨਾ ਬਾਹਾਂ ਚੜਾਉਣ ਵੇਲੇ। ਕਿ ਬਾਂਹ ਨੂੰ ਥੋੜ੍ਹਾ ਥੋੜ੍ਹਾ ਢਿੱਲਾ ਛੱਡ ਕੇ ਚੜਾਇਆ ਕਰੋ। ਉਹ ਸੂਟ ਜਿਹਦਾ ਆਪਾਂ ਮੇਚਾ ਲੈਤਾ ਉਹਦੀ ਬਾਂਹ ਵੀ ਖਿੱਚ ਕੇ ਚੜਾਈ ਹੋਈ, ਜਦੋਂ ਆਪਾਂ ਖਿੱਚ ਕੇ ਚੜਾਵਾਂਗੇ ਇੱਥੇ ਸਾਰੇ ਵਲ ਪੈਣਗੇ, ਉਹ ਬੁਰੇ ਬਹੁਤ ਲੱਗਦੇ ਜੀ। ਬਾਂਹ ਵਾਲਾ ਕੱਪੜਾ ਹਮੇਸ਼ਾ ਢਿੱਲਾ ਅਤੇ ਕਮੀਜ਼ ਵਾਲਾ ਕੱਪੜਾ ਮਾੜਾ ਜਿਹਾ ਫੜ ਕੇ ਰੱਖਿਆ ਕਰੋ ਵੀ ਉਹ ਇਕੱਠਾ ਨਾ ਹੋਵੇ, ਹੈ ਨਾ। ਆਓ ਦੋਨੇ ਪੱਲੇ ਨੂੰ ਆਪਾਂ ਸਾਈਡ 'ਤੇ ਰੱਖ ਦਿੰਦੇ ਹਾਂ।
ਸਿੰਗਲ ਸਿੰਗਲ ਕੱਟ ਕੇ, ਕਿਉਂਕਿ ਲਾਈਨਿੰਗ ਵੀ ਆਪਾਂ ਨਾਲ ਦੀ ਨਾਲ ਕੱਟੀ ਚੱਲਾਂਗੇ, ਹਨਾ। ਵੀਡੀਓ ਲੰਬੀ ਹੋ ਜਾਂਦੀ ਆ, ਕਿਸੇ ਭੈਣ ਨੇ ਗੁੱਸਾ ਨਹੀਂ ਕਰਨਾ, ਹਨਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਨੂੰ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਬਾਈ, ਸਾਨੂੰ ਟਾਈਮ ਦਾ ਕੋਈ ਚੱਕਰ ਨਹੀਂ, ਕੰਮ ਸਿੱਖਣਾ ਹੈ, ਵੀਡੀਓ ਲੰਬੀ ਦਾ ਨਹੀਂ ਕੋਈ ਦਿੱਕਤ, ਹਨਾ। ਕਿਉਂਕਿ ਨਾਲ ਨਾਲ ਤੁਹਾਨੂੰ ਬਰੀਕੀ ਦੇ ਵਿੱਚ ਦੱਸਣਾ ਪੈਂਦਾ। ਬਹੁਤ ਸਾਰੀਆਂ ਭੈਣਾਂ ਬਿਲਕੁਲ ਨਵੇਂ ਸਿਰੇ ਤੋਂ ਸ਼ੁਰੂ ਕੀਤਾ, ਉਹਨਾਂ ਨੂੰ ਵੀ ਨਾਲ ਨਾਲ ਸਿੱਖਣਾ ਹੁੰਦਾ, ਹਨਾ। ਆਪਾਂ ਇਹਦੀਆਂ ਬਾਹਾਂ ਕੱਟ ਲਾਂਗੇ। ਜਿਹੜੀ ਬਾਂਹ ਦੀ ਲੰਬਾਈ ਹੈਗੀ ਇਹਨਾਂ ਦੀ ਉਹ 17.5 ਇੰਚ ਆ, ਪੌਣੀ ਬਾਂਹ। ਆਪਾਂ ਮੋਢਾ ਦੇਖਾਂਗੇ ਵਿੱਚ ਨਿਕਲਦਾ ਜਾਂ ਕਿੰਨਾ ਜੋੜ ਪਊਗਾ, ਹਨਾ, ਜੋੜ ਪਊਗਾ। ਪਹਿਲਾਂ ਆਪਾਂ ਪੀਸ ਲਾ ਲਈਏ। 17.5 ਤੋਂ 19.5 ਆ, ਇਹ 17.5 ਤੇ 19.5, 1.75। ਇੱਥੇ ਲਾ ਲਿਆ ਆਪਾਂ 1.75, ਠੀਕ ਹੈ। ਸਕੇਲ ਲਾਜ਼ਮੀ ਰੱਖਣ, ਮੈਂ ਹਰ ਇੱਕ ਵੀਡੀਓ 'ਚ ਭੈਣਾਂ ਨੂੰ ਕਹਿਣਾ ਹੁੰਦਾ ਵੀ ਸਕੇਲ ਲਾਜ਼ਮੀ ਲਿਆ ਕੇ ਰੱਖਿਆ ਕਰੋ। ਹਾਂ, ਠੀਕ ਹੈ ਨਾ, ਆਹ ਚੀਜ਼ ਜ਼ਰੂਰੀ ਹੈ ਸਕੇਲ। ਆਹ ਬਾਹਾਂ ਜਿਹੜੀਆਂ ਉੱਪਰ ਨੂੰ ਜਾ ਰਹੀਆਂ ਨਾ, ਤਾਂ ਇਹਦਾ ਲਾਜ਼ਮੀ ਧਿਆਨ ਰੱਖਣਾ ਵੀ ਉੱਪਰ ਨੂੰ ਕਿਵੇਂ ਕਰਨਾ ਫੁੱਲ, ਪੂਰਾ ਗੌਰ ਦੇ ਨਾਲ ਦੇਖੋ। ਆਪਾਂ ਬਸ ਆਹ ਦੇਖੋ ਐਂ ਆ ਨਾ, ਐਂ ਪਾਸਾ ਘੁਮਾ ਲਾਂਗੇ ਤੇ ਜੋੜ ਦੇਖ ਕੇ ਆਪਾਂ ਕਰਾਂਗੇ ਕਿੱਧਰ ਨੂੰ ਕਰਨਾ। ਪਹਿਲਾਂ ਕੰਨੀ ਉਤਾਰਾਂਗੇ ਜੀ, ਕਿਉਂਕਿ ਗ੍ਰੀਨ ਕੰਨੀ ਹੈ, ਫਿਰ ਉਹ ਬੁਰੀ ਲੱਗੂਗੀ। ਠੀਕ ਹੈ, ਕੰਨੀ ਕੱਟ ਦਈਏ ਆਪਾਂ ਜੀ ਪਹਿਲਾਂ, ਫਿਰ ਤੁਹਾਨੂੰ ਮੈਂ ਜੋੜ ਵੀ ਲਾ ਕੇ ਦਿਖਾ ਦੂੰਗਾ। ਜੇ ਜੋੜ ਆਉਂਦਾ ਵੀ ਆ, ਕੋਸ਼ਿਸ਼ ਕਰਿਆ ਕਰੋ ਪਿੱਛੇ ਕਰਨ ਦੀ, ਤੇ ਜੇ ਜ਼ਿਆਦਾ ਜੋੜ ਪੈਂਦੇ ਫਿਰ ਆਪਾਂ ਦੋਨੇ ਪੱਲਿਆਂ ਤੇ ਜੋੜ ਪਾਵਾਂਗੇ ਹੇਠਲੇ ਪਾਸੇ। ਪਹਿਲਾਂ ਆਪਾਂ ਪੀਸ ਲਾ ਲਈਏ ਇਹਦਾ। ਹਾਂ, ਹੁਣ ਇਹਦੇ ਉੱਪਰ ਮਾਰਾਂਗੇ ਪ੍ਰੈਸ। ਹਾਂ, ਮੋਢਾ ਹੈਗਾ ਇਸ ਭੈਣ ਦਾ 18.5। ਆਪਾਂ ਦੇਖਾਂਗੇ ਜੋੜ ਪਊ ਕਿੰਨਾ, ਹਨਾ। ਹੁਣ ਹਲਕੇ ਜੋੜ ਨਾਲ ਫਰਕ ਪੈ ਜਾਊਗਾ ਜਾਂ ਫਿਰ ਚਾਰੇ ਪੱਲਿਆਂ ਤੇ ਜੋੜ ਪਾਉਣਾ ਪਊਗਾ। 18.5, 19 ਇੰਚ।
ਇੱਕ ਤੇ ਪਾ ਦਈਏ, ਇੱਕ ਤੇ ਜੋੜ ਪਾ ਦਿੰਦੇ ਆਪਾਂ ਬੈਕ ਪੱਲੇ ਤੇ, ਪਹਿਲਾਂ ਫਿਰ ਇੱਕੋ ਜਿਹਾ ਕਰ ਲੈਣਾ। ਜਿਹੜਾ ਵੀ ਜੋੜ ਪਾਉਣਾ ਉਹਨੂੰ ਚੰਗੀ ਤਰ੍ਹਾਂ ਇੰਟਰਲੋਕ ਵਗੈਰਾ ਮਾਰ ਕੇ ਗੁੰਮ ਕਰ ਦਿਆ ਕਰੋ, ਹੈ ਨਾ, ਸਫਾਈ ਦੇ। ਤੇ ਐਂ ਵਧਾ ਲਿਆ ਕਰੋ ਜਦੋਂ ਜੋੜ ਪਾਉਣਾ ਨਾ ਤੁਸੀਂ ਬੈਕ ਪੱਲੇ ਨੂੰ। ਇਹਦੇ ਵਿੱਚੋਂ ਤੁਹਾਨੂੰ ਮੈਂ ਲਾ ਕੇ ਦਿਖਾਉਣਾ ਜੋੜ ਵੀ ਕਿਵੇਂ ਲਾਉਣਾ ਹੈ, ਕਿਉਂਕਿ ਨਾਲ ਨਾਲ ਆਪਾਂ ਬੂਟੀਆਂ ਇਹਦਾ ਵੀ ਧਿਆਨ ਰੱਖਣਾ ਵੀ ਉੱਪਰ ਨੂੰ ਜਾਣੀਆਂ ਚਾਹੀਦੀਆਂ। ਹਾਂ, ਲਗਭਗ 2-2.5 ਇੰਚ ਦਾ ਜੋੜ ਪਊਗਾ ਨਾ। ਇੱਥੇ ਇਸ ਐਂ ਚੜ੍ਹਾਅ ਕਰ ਲੈਣਾ ਜੋੜ ਦਾ ਨਾ, ਜੋੜ ਪਾਉਣ ਨੂੰ ਧਿਆਨ ਰੱਖਣਾ। ਤੇ ਲੜ ਹੱਲੇ ਨਾ, ਇੱਕ ਵਾਰੀ ਫਿਰ ਚੈੱਕ ਕਰ ਲਈਏ ਆਪਾਂ, ਮਾੜਾ ਜਿਹਾ ਫਰਕ ਨਾ ਪੈਂਦਾ ਕਰੋ, ਦੁਬਾਰੇ ਚੈੱਕ ਕਰਕੇ। ਹਾਲੇ ਹੱਲ ਗਏ ਸੀ ਨਾ ਲੜ ਇੱਥੋਂ, ਆਹ ਚੀਜ਼ ਲਾਜ਼ਮੀ ਧਿਆਨ ਰੱਖਣਾ। ਚੜ੍ਹਾਅ ਕਰਾਂਗੇ ਆਪਾਂ ਬੈਕ ਪੱਲੇ ਦੇ ਜੋੜ ਪਾ ਰਹੇ ਆਪਾਂ ਇੱਥੋਂ, ਜਿੰਨਾ ਸਿਉਣ ਦੇ ਵਿੱਚ ਦਬਾਊਗਾ ਉਹ ਸੈੱਟ ਕਰ ਲੈਣਾ ਐਂ। ਹੁਣ ਜਿੰਨਾ ਆਪਾਂ ਨੂੰ ਲੋੜ ਆ ਉੱਥੋਂ ਤੱਕ ਆਪਾਂ ਨੂੰ ਦੂਰਾ ਕਰ ਲਾਂਗੇ ਐਂ, ਠੀਕ ਆ। ਮੋਢੇ ਵਿੱਚ ਕੱਪੜਾ ਲਾਜ਼ਮੀ ਰੱਖਿਆ ਕਰੋ, ਕਈ ਵਾਰੀ ਕੱਲ੍ਹ ਨੂੰ ਖੁੱਲ੍ਹਾ ਭੀੜਾ ਸੂਟ ਕਰਨਾ ਪੈ ਜੇ ਤਾਂ ਆਪਣੇ ਕੋਲ ਕੱਪੜਾ ਹੋਵੇ। ਮੋਢਾ ਇਹਨਾਂ ਦਾ ਹੈਗਾ 9.25, 18.5, ਆਪਾਂ ਇੱਥੋਂ ਮਿਣਾਂਗੇ। ਆਹ ਇੱਥੇ ਆ ਮੋਢਾ, ਇੰਨਾ ਆਪਾਂ ਵੱਧ ਕਰ ਲਿਆ। ਇੱਕ ਵਾਰੀ ਆਪਾਂ ਪ੍ਰੈਸ ਨਾਲ ਕਰੀਜ਼ ਬਣਾ ਲਾਂਗੇ ਪੂਰਾ ਆਰਾਮਦਾਰੀ। ਇਹ ਚੀਜ਼ਾਂ ਨਾ ਜ਼ਰੂਰੀ ਆ ਬਾਹਲੀਆਂ ਬਰੀਕੀ ਦੇ ਵਿੱਚ ਆਉਣਾ। ਹੁਣ ਐਂ ਚੱਕ ਕੇ ਧਰ ਲਿਆ ਕਰੋ ਪ੍ਰੈਸ, ਭਾਵੇਂ ਹੱਲੇ ਨਾ ਕੱਪੜਾ, ਹੈ ਨਾ। ਜੇ ਇੱਕ ਵਾਰੀ ਪ੍ਰੈਸ ਹੋ ਗਿਆ ਫਿਰ ਇਹਦੇ ਸਟੈਪ ਲੱਗ ਜਾਣਗੇ, ਫਿਰ ਵੱਧ ਜੂਗਾ। ਜੋੜ ਪਾਉਣਾ ਕਿਵੇਂ ਪਾਉਣਾ, ਬੈਕ ਪਾਸੇ 'ਤੇ ਆਪਾਂ ਜੋੜ ਪਾ ਤਾ ਨਾ। ਮੋਢਾ ਤੁਸੀਂ 3 ਵੀ ਕਰ ਸਕਦੇ ਹੋ, 3.25 ਵੀ ਕਰ ਸਕਦੇ ਹੋ। ਜਿਹੜੀਆਂ ਭੈਣਾਂ ਕਹਿੰਦੀਆਂ ਇੱਥੇ ਜ਼ਿਆਦਾ ਬੁਲਬੁਲੇ ਬਣਦੇ ਆ, ਉਹਨਾਂ ਦੇ ਤੁਸੀਂ 3.25 ਕਰ ਦਿਆ ਕਰੋ। ਆਹ ਚੀਜ਼ ਡੂੰਘਾਈ ਨੂੰ 3.25, ਹਾਂ 3.25 ਕਰਤਾ ਮੈਨੂੰ। ਹੁਣ ਜਿਹੜੀ ਬਾਂਹ ਦੀ ਮੂਹਰੀ ਹੈ ਇਹਨਾਂ ਦੀ ਉਹ ਹੈਗੀ 6.25, ਇੰਨੀ ਹੈ 6.25। ਤੇ ਤੁਸੀਂ ਦਬਾਅ ਵੀ ਛੱਡੋਗੇ ਵਿੱਚ ਆਪਦੀ ਲੋੜ ਮੁਤਾਬਕ 1.5 1.75 ਇੰਚ ਛੱਡ ਸਕਦੇ ਹੋ। ਕੂਹਣੀ ਵੀ ਮਿਣ ਕੇ ਦਿਖਾਈ ਸੀ ਮੈਂ, ਉਹ ਸਾਰੀ ਵੀਡੀਓ ਦੇ ਵਿੱਚ ਨਾ ਸਾਰਾ ਕੁਝ ਦੱਸਿਆ ਹੋਇਆ ਹੈਗਾ। ਜਿਹੜੇ ਭੈਣਾਂ ਨੇ ਦੇਖਣੀ ਹੈ ਵੀਡੀਓ ਦੂਸਰੇ ਚੈਨਲ 'ਤੇ ਜਾ ਕੇ ਦੇਖ ਲਓ। 15 ਕੂਹਣੀ ਹੈ, 7.5 ਕੂਹਣੀ ਹੈ, ਇਹ ਲਾਜ਼ਮੀ ਮਿਣਨੀ ਹੈ ਕਿਉਂਕਿ ਬਾਹਾਂ ਮੋਟੀਆਂ ਪਤਲੀਆਂ ਹੁੰਦੀਆਂ ਨੇ। ਇੰਨੀ ਤਾਂ ਕੂਹਣੀ ਹੈਗੀ ਹੈਗੀ ਤੇ ਇੰਚ 1.5 ਇੰਚ ਆਪਾਂ ਦਬਾਅ ਵੀ ਰੱਖਾਂਗੇ। ਨਾਪ ਲੈਣਾ ਲਾਜ਼ਮੀ ਜ਼ਰੂਰੀ ਆ ਸਿੱਖਣਾ ਹਰ ਇੱਕ ਭੈਣ ਨੂੰ, ਹੈ ਨਾ। ਬਾਕੀ ਤਾਂ ਆਪਦਾ ਤਰੀਕਾ ਹੁੰਦਾ ਗਾ, ਪਰ ਨਾਪ ਮੈਂ ਕਹਿੰਦਾ ਵੀ ਜੇ ਸਹੀ ਹੋਊਗਾ ਫੇਰ ਹੀ ਸੂਟ ਸਹੀ ਬਣੂਗਾ, ਭਾਵੇਂ ਤੁਸੀਂ ਸਾਡੇ ਤੋਂ ਬਣਵਾਉਣਾ ਭਾਵੇਂ ਆਪ ਬਣਾਉਣਾ, ਹੈ ਨਾ। ਆਹ ਫੱਟੀ ਲਾ ਕੇ ਤੁਸੀਂ ਹੋਰ ਸਫਾਈ ਦੇ ਸਕਦੇ ਹੋ ਬਾਂਹ ਦੀ ਕਟਾਈ ਨੂੰ। ਇਹ ਐਂ ਆਵੇ ਹਰ ਇੱਕ ਵੀਡੀਓ ਦੱਸਦੇ ਵੀ 70 ਕੁ ਰੁਪਏ ਦੀ ਫੱਟੀ ਹੈ। ਕਈ ਵਾਰੀ ਕੋਈ ਤੁਹਾਡੇ ਤੋਂ ਵੱਧ ਪੈਸੇ ਮੰਗੇ, ਉਹ ਜ਼ਿਆਦਾ ਮੰਗ ਰਹੇ, 70 ਰੁਪਏ ਦੀ ਫੱਟੀ ਹੈ। ਹਲਕਾ ਜਿਹਾ ਪਤਾ ਹੀ ਵੱਧ ਰੱਖਦੇ ਹਾਂ, ਦੇਖੋ ਐ ਨਾ ਘੱਟ ਜਾਂਦਾ ਕੱਪੜਾ, ਪ੍ਰੈਸ ਪ੍ਰੂਸ ਮਾਰਨ ਨਾਲ ਸੁੰਗੜ ਜਾਂਦਾ। ਤੇ ਜਿਹੜੀ ਇਹ ਇਹਦੀ ਆਪਾਂ ਅੱਗੇ ਗੋਲਾਈ ਪਾਉਣੀ ਹੈ, ਉਹ ਹੁਣ ਨਹੀਂ ਪਾਉਣੀ, ਜਦੋਂ ਲਾਈਨਿੰਗ ਨਾਲ ਜੁੜ ਗਈ ਉਦੋਂ ਪਾਉਣੀ ਹੈ। ਇਹ ਚੀਜ਼ ਦਾ ਧਿਆਨ ਰੱਖਣਾ। ਆਹ ਮੂਹਰਲੇ ਪੱਲਿਆਂ ਦੇ ਵਿੱਚ ਜਿਹੜੀ ਪਾਉਣੀ ਨਾ ਆਪਾਂ ਲਾਈਨ, ਆਹ ਗੋਲਾਈ, ਉਹ ਬਾਅਦ 'ਚ। ਆਹ ਜੋੜ ਜਿਹੜੇ ਆਪਣੇ ਪਾਏ ਹੋਏ ਨਾ, ਇੱਥੇ ਲਾ ਦਾਂਗੇ ਇੱਕ ਪਿੰਨ, ਇੱਕ ਆਪਾਂ ਇੱਥੇ ਲਾਵਾਂਗੇ, ਇੱਕ ਆਪਾਂ ਲਾਵਾਂਗੇ ਇੱਥੇ, ਜੋੜ ਹੱਲਣ ਨਾ। ਜਦੋਂ ਲਾਈਨਿੰਗ ਕੱਟਣੀ ਨਹੀਂ ਤਾਂ ਕਿਤੇ ਉਧਰ ਨਾਲ ਡਾਲ ਹੱਲ ਗਿਆ, ਉੱਧਰ ਲਾ ਦਿਓ। ਦੋ ਤਿੰਨ ਥਾਵਾਂ ਤੇ ਆਪਾਂ ਜੋੜ ਲਾਤੇ। ਹੁਣ ਲਾਈਨਿੰਗ ਆਪਣੀ ਸੌਖੀ ਕੱਟੀ ਹੋਈ। ਜੇ ਤੁਸੀਂ ਚਾਹੋਗੇ ਤਾਂ ਇੱਕ ਇੱਥੇ ਵੀ ਲਾ ਸਕਦੇ ਹੋ। ਹਾਂ, ਠੀਕ ਹੈ, ਸਾਰਾ ਵੱਜ ਗਿਆ। ਤੁਹਾਨੂੰ ਤਰੀਕਾ ਮੇਰਾ ਵਧੀਆ ਲੱਗਿਆ ਤਾਂ ਵੀ ਦੱਸਿਓ, ਨਾ ਕਿਸੇ ਚੀਜ਼ ਦੀ ਸਮਝ ਲੱਗੀ ਤਾਂ ਵੀ ਦੱਸਿਓ, ਹੈ ਨਾ। ਆਹ ਜਿਹੜਾ ਆਪਣੇ ਕੋਲ ਕੱਪੜਾ ਬਚਿਆ, ਇਹ ਆਪਾਂ ਦੁਪੱਟੇ ਦੇ ਉੱਪਰ ਲਾਉਣਾ, ਠੀਕ ਹੈ। ਜਿੰਨਾ ਕੁ ਲੋੜ ਪਊ ਆਪਾਂ ਓਨਾ ਕੁ ਗਲੇ ਦੇ ਵਿੱਚ ਵਰਤਾਂਗੇ, ਠੀਕ ਹੈ ਜੀ। ਤਾਂ ਇਹਦੀ ਲਾਈਨਿੰਗ ਦੀ ਵੀਡੀਓ ਆਪਾਂ ਅਲੱਗ ਪਾਵਾਂਗੇ, ਵੀਡੀਓ ਲੰਬੀ ਬਾਹਲੀ ਹੋ ਜਾਂਦੀ ਹੈ ਨਾ, ਕਿਉਂਕਿ ਮੈਂ ਬਰੀਕੀ ਦੇ ਵਿੱਚ ਸਮਝਾਉਣਾ, ਤਾਂ ਕਿਸੇ ਵੀ ਭੈਣ ਨੇ ਗੁੱਸਾ ਨਹੀਂ ਕਰਨਾ ਵੀ ਭਾਗ ਬਾਹਲੇ ਬਣਾਤੇ ਜਾਂ ਵੀਡੀਓ ਲੰਬੀ ਛੋਟੀ ਹੈ ਨਾ, ਜਾਂ ਫੋਨ ਨਹੀਂ ਚੱਕਿਆ ਜਾਂਦਾ। ਤੁਸੀਂ WhatsApp ਤੇ ਬੋਲ ਕੇ ਭੇਜ ਦਿਆ ਕਰੋ, ਤੁਹਾਡਾ ਮਸਲਾ ਹੱਲ ਹੋਊਗਾ, ਹਰ ਕੋਈ ਜਿਹੜਾ ਵੀ ਹੋਊਗਾ ਨਾ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰਾ ਆਪਦਾ ਗਰੁੱਪ ਦੇ ਵਿੱਚ ਐਡ ਨਹੀਂ ਕਰਾਇਆ, ਉਹ WhatsApp ਦੇ ਉੱਪਰ ਹੈਲੋ ਹਾਈ ਲਿਖ ਕੇ ਭੇਜ ਦਿਆ ਕਰੋ, ਮੈਂ ਫਿਰ ਸਮਝ ਜਾਂਦਾ, ਫਿਰ ਉਹ ਨੰਬਰ ਨੂੰ ਮੈਂ ਗਰੁੱਪ ਦੇ ਵਿੱਚ ਆਪਦੀ ਆਪ ਐਡ ਕਰ ਲੈਣਾ। ਤੇ ਸਿਖਾਉਣ ਦਾ ਕੋਈ ਵੀ ਪੈਸਾ ਨਹੀਂ, ਬਿਲਕੁਲ ਫ੍ਰੀ ਸੇਵਾ, ਠੀਕ ਹੈ ਜੀ। ਮਿਲਦੇ ਹਾਂ ਜਲਦੀ ਦੂਸਰੀ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।